ਹੈਲੋ ਜੀ ਸਾਰਿਆਂ ਨੂੰ। ਇਹ ਬਾਹਰ ਜਿਹੜੇ ਬੱਚੇ ਤੇ ਅਸੀਂ ਸਾਰੇ ਟੀਚਰਸ ਖੜੇ ਆ, ਇਹ ਇਸ ਕਰਕੇ ਕਿ ਅੱਜ ਸਾਡੇ ਸ਼ਹਿਰ ਆ ਰਹੀ ਹੈ ਪੰਜਾਬ ਦੀ ਬਣੀ ਹੋਈ ਝਾਕੀ, ਤੇ ਜਿਹਨੂੰ ਵੇਖਣ ਲਈ ਅਸੀਂ ਸਾਰੇ ਮੇਨ ਰੋਡ ਤੇ ਆ ਗਏ ਹਾਂ ਕਿ ਉਹਨਾਂ ਦਾ ਸਵਾਗਤ ਕੀਤਾ ਜਾਵੇ। ਅਸੀਂ ਸਾਰੇ ਬਹੁਤ ਹੀ ਜ਼ਿਆਦਾ ਐਕਸਾਈਟਿਡ ਸੀ ਇਹ ਦੇਖਣ ਲਈ ਕਿ ਉਹ ਝਾਕੀ ਕਿਵੇਂ ਦੀ ਹੈ। ਤੇ ਇਸੀ ਦੇ ਵਿੱਚ ਸਾਰੇ ਟੀਚਰਸ ਰਾਊਂਡ ਲਗਾ ਰਹੇ ਸੀ ਕਿ ਬੱਚੇ ਪ੍ਰੋਪਰ ਡਿਸਿਪਲਿਨ ਦੇ ਵਿੱਚ ਖੜੇ ਹੋਣ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ। ਤੇ ਦੇਖਦੇ ਹੀ ਦੇਖਦੇ ਪੰਜਾਬ ਦੀ ਝਾਕੀ ਵੀ ਆ ਗਈ, ਤੇ ਜਿਹਨੂੰ ਅੱਗੇ ਸਵਾਗਤ ਕੀਤਾ ਜੀ ਸਕੂਲ ਦੇ ਬੈਂਡ ਨੇ ਬੜੇ ਹੀ ਅੱਛੇ ਤਰੀਕੇ ਨਾਲ, ਤੇ ਪਿੱਛੇ ਝਾਕੀ ਆ ਰਹੀ ਸੀ। ਤੇ ਆਓ ਦੇਖੀਏ ਕਿਵੇਂ ਦਾ ਸੀ ਨਜ਼ਾਰਾ। ਪਹਿਲੀ ਝਾਕੀ ਸਾਡੇ ਸ਼ਹੀਦਾਂ ਨੂੰ ਅਰਪਿਤ ਸੀ, ਜਿਹਦੇ ਵਿੱਚ ਮਦਨ ਲਾਲ ਢੀਂਗਰਾ, ਸੁਖਦੇਵ ਸਿੰਘ ਜੀ ਦਾ ਨਾਮ ਤੇ ਉਹਨਾਂ ਦੀ ਤਸਵੀਰ ਲਗਾਈ ਗਈ ਸੀ, ਤੇ ਉਹਨਾਂ ਨੂੰ ਦਿਖਾਇਆ ਗਿਆ ਸੀ ਵੀ ਸਾਡੀ ਸ਼ਹੀਦੀਆਂ ਕਿੰਨੀ ਮੁਸ਼ਕਿਲ ਨਾਲ ਪੰਜਾਬ ਨੇ ਇੰਨੇ ਸ਼ਹੀਦ ਦਿੱਤੇ ਨੇ, ਇੰਨੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਇਸ ਆਜ਼ਾਦੀ ਲਈ। ਤੇ ਦੂਜੇ ਪਾਸੇ ਬੱਚੇ ਵੀ ਖੂਬ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕਰ ਰਹੇ ਸੀ। ਤੇ ਅਗਲੀ ਝਾਕੀ ਜਿਹੜੀ ਸੀ ਜੀ, ਉਹ ਸੀ ਸਰਦਾਰ ਅਜੀਤ ਸਿੰਘ ਜੀ ਦੀ। ਕਾਮਾਗਾਟਾ ਮਾਰੂ ਨੂੰ ਦਿਖਾਉਂਦੇ ਹੋਏ ਉਹ ਝਾਕੀ ਕੱਢੀ ਜਾ ਰਹੀ ਸੀ, ਜਿਹਦੇ 'ਚ ਲਾਲਾ ਦਿਆਲ ਸਿੰਘ ਜੀ, ਸਰਦਾਰ ਅਜੀਤ ਸਿੰਘ ਜੀ ਤੇ ਬਾਬਾ ਖੜਕ ਸਿੰਘ ਜੀ ਦੀ ਫੋਟੋ ਲਗਾਈ ਗਈ ਸੀ। ਤੇ ਨਾਲ ਹੀ ਊਧਮ ਸਿੰਘ ਜੀ ਦਾ ਇੰਗਲੈਂਡ ਜਾ ਕੇ ਜਲਿਆਂਵਾਲੇ ਬਾਗ ਦਾ ਬਦਲਾ ਲੈਣਾ, ਉਹ ਬਹੁਤ ਖੂਬਸੂਰਤੀ ਨਾਲ ਦਰਸਾਇਆ ਗਿਆ ਸੀ। ਤੇ ਅਗਲੀ ਝਾਕੀ ਜਿਹੜੀ ਸੀ, ਉਹ ਸੀ ਇੱਕ ਮੁਟਿਆਰ ਬੈਠੀ ਹੋਈ ਬਹੁਤ ਹੀ ਖੂਬਸੂਰਤੀ ਨਾਲ ਫੁਲਕਾਰੀ ਕੱਢ ਰਹੀ ਸੀ, ਜਿਹੜੀ ਦੇਖਣ 'ਚ ਆਪਣੇ ਪੰਜਾਬੀ ਵਿਰਸੇ ਨੂੰ ਦਿਖਾ ਰਹੀ ਸੀ। ਤੇ ਪੰਜਾਬੀ ਵਿਰਸੇ ਦੀ ਗੱਲ ਆਈ ਹੈ ਤੇ ਅਗਲੀ ਝਾਕੀ ਆਈ ਸੀ ਪੰਜਾਬ ਦੇ ਸੋਹਣੇ ਸੋਹਣੇ ਜਿਹੇ ਘਰਾਂ ਦੀ, ਜਿੱਥੇ ਮਿੱਟੀ ਨਾਲ ਲੇਪ ਕਰਕੇ ਬੂਟੀਆਂ ਬਣਾਈਆਂ ਜਾਂਦੀਆਂ ਸੀ, ਨੀਚੇ ਬੈਠ ਕੇ ਰੋਟੀ ਖਾਧੀ ਜਾਂਦੀ ਸੀ ਤੇ ਬਹੁਤ ਹੀ ਸੋਹਣੇ ਸੋਹਣੇ ਸਿੰਪਲ ਜਿਹੇ ਘਰ ਹੋਇਆ ਕਰਦੇ ਸੀ। ਤੇ ਅਗਲੀ ਜਿਹੜੀ ਝਾਕੀ ਸੀ, ਉਹ ਸੀ ਕੁੜੀਆਂ ਨੂੰ ਦਰਸਾਉਣ ਲਈ ਵੀ ਕੁੜੀਆਂ ਕਿਤੇ ਘੱਟ ਨਹੀਂ ਹੁੰਦੀਆਂ। ਮਾਈ ਭਾਗੋ ਜੀ ਦੀ ਜਿਹੜੀ ਝਾਕੀ ਸੀ, ਉਹ ਅੱਜ ਦੀ ਝਾਕੀ ਦਾ ਮੁੱਖ ਆਕਰਸ਼ਣ ਸੀ। ਘੋੜੇ ਤੇ ਸਵਾਰ, ਹੱਥ 'ਚ ਤਲਵਾਰ ਫੜੀ ਤੇ ਸ਼ੂਰਵੀਰਾਂ ਵਾਂਗ ਸਾਡੇ ਬਹੁਤ ਕੀਮਤੀ ਇਤਿਹਾਸ ਨੂੰ ਦਰਸਾ ਰਹੇ ਸੀ। ਤੇ ਲਾਸਟ ਜਿਹੜੀ ਝਾਕੀ ਸੀ, ਉਹ ਸੀ ਜੀ ਸਾਡੀ ਉਪਲਬਧੀਆਂ, ਮਤਲਬ ਕਿ ਸਾਡੀ ਜਿਹੜੀ ਹਾਕੀ ਟੀਮ ਦੇ ਵਿੱਚ ਬੱਚੇ ਕਿਵੇਂ ਅੱਗੇ ਵਧ ਰਹੇ ਨੇ, ਨੌ ਸੈਨਾ ਦੇ ਵਿੱਚ ਕਿਵੇਂ ਅੱਗੇ ਵਧ ਰਹੇ ਨੇ, ਸਾਇੰਸ ਦੇ ਵਿੱਚ ਕਿੱਦਾਂ ਅੱਗੇ ਵਧ ਰਹੇ ਨੇ ਤੇ ਸਾਡੇ ਦੇਸ਼ ਭਾਰਤ ਦਾ ਨਾਮ ਰੌਸ਼ਨ ਕਰ ਰਹੇ ਨੇ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ ਸੋਹਣਾ ਲੱਗਾ ਤੇ ਸਾਡੇ ਚੈਨਲ ਨੂੰ ਫਟਾਫਟ ਲਾਈਕ ਤੇ ਸਬਸਕ੍ਰਾਈਬ ਕਰ ਲਓ ਤੇ ਬਣੇ ਰਹੋ ਸਾਡੇ ਨਾਲ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।